ਵਾਹਿਗੁਰੂ ਸਾਹਿਬ ਜੀਉ ਅਥ ਖਾਲਸਾ ਰਹਿਤ ਨਾਮ ਇਕ ਓ ਔੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਮੁਖ ਵਾਕ ਪਾਤ ਸਾਹੀ ਦਸਵੀ ਤਬ ਇਮ ਭਨਿਉ ਗਰੀਬ ਨਵਾਜ ਸ਼ਸਤਰਨ ਕੇ ਅਧੀਨ ਹੈ ਰਾਜ ਤੁਨੰ ਸੰਗ ਸਾਰੇ ਪ੍ਰਭੂ ਜੀ ਸੁਨਾਈ ਬਿਨਾ ਤੇਗ ਤੀਰੰ ਰਹੇ ਨਾਹੇ ਭਾਈ ਬਿਨੋ ਸ਼ਸਤਰ ਕੇ ਸੰ ਨਰੰਗ ਭੇਡ ਜਾਨੋ ਗਹੇ ਕਾਨ ਤਾਕੋ ਕਿਤੈ ਲੈ ਸਿਧਨੋ ਇਹ ਮੋਰ ਆਗਿਆ ਸੁਨ ਲੈ ਹੋ ਪਿਆਰੇ ਬਿਨੋ ਤੇਗ ਕੇ ਸੰ ਨਾ ਦੇਵੋ ਦੀਦਾਰੇ ਜਾਂ ਤੇ ਸਰਬ ਖਾਲਸਾ ਸੁਨੀਆ ਹੈ ਆਜੁਦ ਧਰਬੇ ਉਤਮ ਗੁਨੀਆ ਜਬ ਹਮਰੇ ਦਰਸ਼ਨ ਕੋ ਆਵੋ ਬਨ ਸੁਚੇਤ ਤਨ ਸ਼ਸਤਰ ਸਜਾਵ ਕਮਰ ਕਸਾ ਕਰ ਦੇਹੋ ਦਿਖਾਈ ਤਿਸ ਪਰ ਖੁਸ਼ੀ ਹੋਏ ਅਦਕਾਈ ਕਛ ਕਿਰਪਾਨ ਕਵਹੂ ਨਾ ਤਿਆਗੇ ਸਨ ਮੁਖ ਲਰੇ ਨਾ ਰਨ ਤੇ ਭਾਗੇ ਸ਼ਸਤਰ ਹੀਨ ਨਾ ਕਵਹੂ ਹੋਈ ਰਹਿਤ ਬੰਤ ਖਾਲਸਾ ਹੈ ਸੋਈ ਰਹਿਤ ਨਾਮ ਪਾਹੀ ਦੇ ਸਾ ਸਿੰਘ ਜੀ ਖਾਲਸਾ ਸੋ ਜੋ ਚੜ੍ਹ ਹੈ ਤੁਰੰਗ ਖਾਲਸਾ ਸੋ ਜੋ ਕਰ ਹੈ ਨਿਤ ਜੰਗ ਖਾਲਸਾ ਸੋ ਜੋ ਸ਼ਸਤਰ ਕੋ ਧਾਰੇ ਖਾਲਸਾ ਸੋ ਜੋ ਦੁਸ਼ਟ ਕੋ ਮਾਰੇ ਅੱਗੇ ਸਫਾ ਪਾਈ ਅਨੰਦ ਲਾਲ ਜੀ ਕਾ ਸਫਾ ਕੇ ਫਰਿਆਦ ਕੋ ਇਉਂ ਹੈ ਲੋਜਮ ਅਪਣ ਕੋ 비ਹੀ ਬਿਸਵੇ ਕਰ ਰੱਖਣਾ ਅਗਰ ਤੋਇੰ ਪਰੀਚੋ ਬਾਸ਼ਦ ਤਿਸੇ ਉਠਾਕਰ ਪਲਕਨਾ ਦਿਖਨਾ ਲੰਗੋਟ ਕਾਛਾ ਕਸ ਕਰ ਬਰਜਸ ਬੇਨਾਗੇ ਕਰਨਾ ਆਪਨ ਕੋ ਵਖਤਰ ਤੁਰੰਗ ਕੋ ਪਾਖਰ ਸੁਰੰਗ ਕੇ ਮੁਖ ਪਰ ਬਨਾਕਰ ਕਸਨਾ ਅਣੀ ਬਣੇ ਤੋ ਕਮੀਨਾ ਕਰਨਾ ਹੋਏ ਹਰੋਰ ਆਗੇ ਹੋਏ ਲਰਨਾ ਅਣੀ ਬਣੇ ਤੋ ਕਮੀ ਨਾ ਕਰਨਾ ਹੋਏ ਹਰੋਰ ਅੱਗੇ ਹੋਏ ਲਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੇਕਰ ਇਕ ਜਾਵੇ ਬੰਦੀ ਛੋੜ ਸਤਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਧੰਨ ਬਾਬਾ ਬੁੱਢਾ ਸਾਹਿਬ ਜੀ ਨੂੰ ਭਾਵੇ ਸਤ ਸ੍ਰੀ ਅਕਾਲ ਗੁਰਬਰ ਅਕਾਲ ਦੇਗ ਤੇਗ ਫਦੇ